ਜਥੇਬੰਦੀ ਦੇ ਸੈਕਟਰੀ ਦੀ ਮੌਤ ਹੋਈ ਹੈ ਹਾਰਟ ਅਟੈਕ ਦੇ ਨਾਲ ਕਿਸ਼ਨ ਸੋਨਪਾਲ ਦੀ ਮੌਤ ਹੋ ਗਈ ਹੈ ਸੰਧੀ ਸਮਾਜ ਦੇ ਵੱਲੋਂ ਦਰਸਲੇ ਪ੍ਰੋਗਰਾਮ ਪੂਰਾ ਕਰਵਾਇਆ ਗਿਆ ਸੀ ਇੱਕ ਨਾਬਾਲਗ ਲੜਕੀ ਨੇ ਗੁਰੂ ਸਾਹਿਬ ਦਾ ਸਮੰਗ ਰਚਿਆ ਸੀ ਗੁਰੂ ਸਾਹਿਬ ਦਾ ਸਮੰਗ ਰਚਣ ਤੇ ਇਹ ਪੂਰਾ ਵਿਵਾਦ ਹੁੰਦਾ ਸੀ ਵਿਵਾਦ ਹੋਇਆ ਸੀਗਾ ਸਿੱਖ ਜਥੇਬੰਦੀਆਂ ਦੇ ਵੱਲੋਂ ਸ਼੍ਰੋਮਣੀ ਕਮੇਟੀ ਦੇ ਬਿਲਸਤੇ ਸਖਤ ਇਤਰਾਜ਼ ਵੀ ਜਤਾਇਆ ਗਿਆ ਮੱਧ ਪ੍ਰਦੇਸ਼ ਦੇ ਦਰਸਲ ਸ਼ੈਡੂਲ ਦਾ ਇਹ ਪੂਰਾ ਮਾਮਲਾ ਤੇ ਇਸ ਦੇ ਵਿਚਾਲੇ ਇਸ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਆ ਸਾਹਮਣੇ ਆ ਰਹੀ ਹੈ ਤਾਂ ਤੁਸੀਂ ਤਸਵੀਰਾਂ ਵਿਖਾ ਰਹੇ ਆ ਵੀਡੀਓ ਦਿਖਾ ਰਹੇ ਆ ਉਸ ਵੀਡੀਓ ਦੇ ਜਿੱਥੇ ਕਿ ਇੱਕ ਨਾਬਾਲਗ ਕੁੜੀ ਦੇ ਵੱਲੋਂ ਗੁਰੂ ਸਾਹਿਬ ਦਾ ਸਮੰਗ ਰਚਿਆ ਗਿਆ ਉਸ ਦੇ ਨਾਲ ਇੱਕ ਸ਼ਖਸ ਜੋ ਕਿ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਨੇ ਅਸੀਂ ਵਿਸਥਾਰ ਦੇ ਨਾਲ ਉਹ ਵਿਖਾ ਵੀ ਰਹੇ ਆ ਆਰਾਊਂਡ ਕਰਕੇ ਕਿਸ਼ਾਂ ਕਿਸ਼ਨ ਸੋਨਪਾਲ ਜਿਹਨਾਂ ਦਾ ਨਾਮ ਸੀਗਾ ਇਹਨਾਂ ਦੀ ਵੀ ਹਾਰ ਟੈਗ ਦੇ ਨਾਲ ਮੌਤ ਹੋ ਗਈ ਹੈ ਅਤਾ ਇਸ ਦਿਨਾਂ ਜੁੜੀ ਹੋਈ ਏ ਵੱਡੀ ਖਬਰ ਹੈ ਤੁਹਾਨੂੰ ਉਸ ਵੇਲੇ ਦੀਆਂ ਉਹ ਤਸਵੀਰਾਂ ਵਿਖਾ ਰਹੇ ਹਾਂ ਵੀਡੀਓ ਵਿਖਾ ਰਹੇ ਹਾਂ ਜਿਸ ਤੋਂ ਬਾਅਦ ਸਿਰ ਪੂਰਾ ਵਿਵਾਦ ਹੁੰਦਾ ਹੈ ਸਿੱਖ ਜਥੇਬੰਦੀਆਂ ਦੇ ਵੱਲੋਂ ਸ਼੍ਰੋਮਣੀ ਕਮੇਟੀ ਦੇ ਵੱਲੋਂ ਸਖਤ ਇਤਰਾਜ਼ ਪੈ ਜਾਂਦਾ ਹੈ ਐਸਜੀਪੀਸੀ ਦੇ ਵੱਲੋਂ ਵੀ ਬਿਆਨ ਦਿੱਤਾ ਜਾਂਦਾ ਹੈ ਕਿ ਉਹਨਾਂ ਦੇ ਵੱਲੋਂ ਜਿਹੜੇ ਕਿ ਪ੍ਰਚਾਰਕ ਉੱਥੇ ਭੇਜੇ ਜਾ ਰਹੇ ਨੇ ਪੂਰੇ ਮਾਮਲੇ ਦੀ ਜਾਂਚ ਦੇ ਲਈ ਹਾਲਾਂਕਿ ਉਸ ਤੋਂ ਬਾਅਦ ਇੱਕ ਪ੍ਰਬੰਧਕ ਜਿਹੜੇ ਕਿ ਸਾਡੇ ਨਾਲ ਉਸ ਦਿਨ ਫੋਨ ਲਾਈਨ ਤੇ ਵੀ ਜੁੜੇ ਸਨ ਉਹਨਾਂ ਦੇ ਵੱਲੋਂ ਹਾਲਾਂਕਿ ਪੂਰੇ ਮਾਮਲੇ ਦੇ ਵਿੱਚ ਮਾਫੀ ਵੀ ਮੰਗੀ ਗਈ ਸੀ ਪਰ ਇਸ ਦਿਨ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਸਮਾਂਗ ਰਚਣ ਵਾਲੀ ਜਿੱਥੇ ਲੜਕੀ ਡਿਪਰੈਸ਼ਨ ਦਾ ਸ਼ਿਕਾਰ ਹੋਈ ਹੈ ਨਾਬਾਲਗ ਲੜਕੀ ਜਿਸ ਦੇ ਵੱਲੋਂ ਦਰਸਲੇ ਗੁਰੂ ਨਾਨਕ ਦੇਵ ਜੀ ਦੀ ਨਕਲ ਕੀਤੀ ਗਈ ਸਮਾਂਗ ਰਚਿਆ ਗਿਆ ਇੱਕ ਵੀਡੀਓ ਸਾਹਮਣੇ ਆਉਂਦੀ ਹੈ ਦਰਸਲੇ ਇੱਕ ਧਰਮਸ਼ਾਲਾ ਦਾ ਇਹ ਪੂਰਾ ਵੀਡੀਓ ਹੈ ਧਰਮਸ਼ਾਲਾ ਦੇ ਵਿੱਚ ਇਹ ਪੂਰਾ ਪ੍ਰੋਗਰਾਮ ਜੋ ਕਿ ਉਨੇਕਿਆ ਗਿਆ ਸੀਗਾ ਉਸੇ ਵੀਡੀਓ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿਸ਼ਨ ਸੋਨਪਾਲ ਜਿਹੜੇ ਕਿ ਬਿਲਕੁਲ ਉਸ ਲੜਕੀ ਦੇ ਜਿਸ ਦੇ ਵੱਲੋਂ ਗੁਰੂ ਸਾਹਿਬ ਦਾ ਸਮਾਂਗ ਰਚਿਆ ਗਿਆ ਬਿਲਕੁਲ ਉਸਦੇ ਨਾਲ ਚੱਲਦੇ ਹੋਏ ਤਸਵੀਰਾਂ ਦੇ ਵਿੱਚ ਨਜ਼ਰ ਆਉਂਦੇ ਨੇ ਜਿਨ੍ਹਾਂ ਦਾ ਨਾਮ ਕਿਸ਼ਨ ਸੋਨਪਾਲ ਦੱਸਿਆ ਜਾ ਰਿਹਾ ਹਾਰਟ ਅਟੈਕ ਦੇ ਨਾਲ ਮੌਤ ਹੋਈ ਹੈ ਸਿੱਖੀ ਸਮਾਜ ਦੇ ਵੱਲੋਂ ਦਰਸਲੇ ਪੂਰਾ ਪ੍ਰੋਗਰਾਮ ਇੱਕ ਧਰਮਸ਼ਾਲਾ ਦੇ ਵਿੱਚ ਕਰਵਾਇਆ ਗਿਆ ਸੀ ਜਿੱਥੇ ਕਿ ਇੱਕ ਨਾਬਾਲਗ ਲੜਕੀ ਦੇ ਵੱਲੋਂ ਗੁਰੂ ਸਾਹਿਬ ਦਾ ਸਵਾਗਤ ਰਚਿਆ ਗਿਆ ਜਿਸ ਦੀਆਂ ਅਸੀਂ ਤੁਹਾਨੂੰ ਇਹ ਤਸਵੀਰਾਂ ਵਿਖਾ ਰਿਹਾ ਹਾਂ ਵੀਡੀਓ ਵੀ ਵਿਖਾ ਰਹੇ ਹਾਂ ਕਿ ਉਹ ਲੜਕੀ ਵੀ ਜੋ ਕਿ ਡਿਪਰੈਸ਼ਨ ਦੇ ਵਿੱਚ ਲਿਗੀ ਜਿਸ ਦਾ ਕਿ ਇਲਾਜ ਚੱਲ ਰਿਹਾ ਹੈ ਆ ਦਰਸਲ ਮੱਧ ਪ੍ਰਦੇਸ਼ ਦੇ ਸ਼ੈਡਿਊਲ ਦਾ ਇਹ ਪੂਰਾ ਮਾਮਲਾ ਹੈ ਪਿਛਲੇ ਦਿਨੀ ਇਹਦੀਆਂ ਇਹ ਤਸਵੀਰਾਂ ਨੇ ਦਰਸਲ 15 ਤਰੀਕ ਨੂੰ ਗੁਰਨਾਨਕ ਦੇਵ ਜੀ ਦਾ ਜੋ ਕਿ ਆ ਪ੍ਰਕਾਸ਼ਪੁਰਪ ਸੀਗਾ ਉਸੇ ਦਿਨ ਦੱਸਿਆ ਜਾ ਰਿਹਾ ਉਸ ਦਿਨ ਜਿਹੜੇ ਸਾਡੇ ਨਾਲ ਪ੍ਰਬੰਧਕ ਵੀ ਜੁੜੇ ਸਨ ਉਹਨਾਂ ਦੇ ਨੂੰ ਜਾਣਕਾਰੀ ਦਿੱਤੀ ਗਈ ਸੀ ਕਿ ਉਸ ਨੇ ਮੱਧੇ ਨਜ਼ਰ ਇਹ ਕਿ ਧਰਮਸ਼ਾਲਾ ਦੇ ਵਿੱਚ ਇਹ ਪੂਰਾ ਪ੍ਰੋਗਰਾਮ ਰੱਖਿਆ ਗਿਆ ਸੀਗਾ ਪਰ ਇਸੇ ਦੌਰਾਨ ਇੱਕ ਨਾਬਾਲਗ ਲੜਕੀ ਦੇ ਵੱਲੋਂ ਗੁਰੂ ਸਾਹਿਬ ਦਾ ਸਮਾਗ ਰਚਿਆ ਜਾਂਦਾ ਨਕਲ ਕੀਤੀ ਜਾਂਦੀ ਹੈ ਕਿਉਂਕਿ ਜੋ ਸਿੱਖ ਮਰਿਆਦਾ ਦੇ ਬਿਲਕੁਲ ਉਲਟ ਹੈ ਇਸਤੇ ਹੀ ਇਸ ਦਾ ਹੀ ਹਵਾਲਾ ਦਿੰਦਿਆਂ ਐ ਜੀ ਪੀ ਸੀ ਵੱਲੋਂ ਸਖਤ ਇਤਰਾਜ਼ ਵਿੱਚ ਪਾਇਆ ਗਿਆ ਸੀਗਾ ਕਿ ਕਿਉਂਕਿ ਕਿਸੇ ਵੀ ਗੁਰੂ ਸਾਹਿਬ ਦੇ ਇਸ ਤਰੀਕੇ ਦੇ ਨਾਲ ਨਕਲ ਨਹੀਂ ਕੀਤੀ ਜਾ ਸਕਦੀ ਸਮੰਗ ਨਹੀਂ ਰਚਿਆ ਜਾ ਸਕਦਾ ਤੇ ਜਦੋਂ ਇਹ ਵੀਡੀਓ ਸਾਹਮਣੇ ਆਉਂਦੀ ਹੈ ਚਰਮਣੀ ਕਮੇਟੀ ਵੱਲੋਂ ਸਖਤ ਇਤਰਾਜ਼ ਜਤਾਇਆ ਗਿਆ ਵੱਖ-ਵੱਖ ਸਿੱਖ ਸੰਗਤਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਆ ਨਾਲ ਤੁਹਾਨੂੰ ਸੀ ਉਹ ਤਸਵੀਰਾਂ ਵਿਖਾ ਰਹੇ ਹਾਂ ਤੇ ਉਸੇ ਵੀਡੀਓ ਦੇ ਵਿੱਚ ਇੱਕ ਨਾਬਾਲਗ ਲੜਕੀ ਦੇ ਨਾਲ ਆ ਨਜ਼ਰ ਆ ਰਹੇ ਨੇ ਆ ਕਿਸ਼ਨ ਸੋਨਪਾਲ ਆ ਕਿਸ਼ਨ ਸੋਨਪਾਲ ਜਿਨ੍ਹਾਂ ਦੀ ਕੇ ਹਾਰਟ ਅਟੈਕ ਦੇ ਨਾਲ ਆ ਮੌਤ ਹੋਈ ਹੈ ਆ ਤਸਵੀਰ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਇੱਕ ਨਾਬਾਲਗ ਲੜਕੀ ਜਿਸ ਦੇ ਵੱਲੋਂ ਗੁਰੂ ਸਾਹਿਬ ਦਾ ਆ ਸਮੰਗ ਰਚਿਆ ਗਿਆ ਤੋਂ ਉਸ ਦੇ ਬਿਲਕੁਲ ਨਾਲ ਨਜ਼ਰ ਆ ਰਹੇ ਨੇ ਕਿਸ਼ਨ ਸੋਨਪਾਲ ਜਿਨ੍ਹਾਂ ਦੀ ਕੇ ਹਾਰਟ ਅਟੈਕ ਦੇ ਨਾਲ ਮੌਤ ਹੋਈ ਹੈ ਜਿਹੜੇ ਕਿ ਪ੍ਰਬੰਧਕਾਂ ਦੀ ਜਥੇਬੰਦੀ ਦੇ ਸੈਕਟਰੀ ਸਨ ਆ ਦਰਸਲ ਜਿਸ ਕੂਰੀ ਕਮੇਟੀ ਦੇ ਬਲਵੇਂ ਧਰਮਸ਼ਾਲਾ ਦੇ ਵਿੱਚ ਪ੍ਰੋਗਰਾਮ ਹੁਲਿਆ ਕੀਤਾ ਗਿਆ ਸੀਗਾ ਉਸੇ ਕਮੇਟੀ ਦੇ ਇੱਕ ਸੈਕਟਰੀ ਸਨ ਕਿਸ਼ਨ ਸੋਨਪਾਲ ਜਿਨ੍ਹਾਂ ਦੀ ਹਾਰਟ ਅਟੈਕ ਦੇ ਨਾਲ ਜਾਨ ਚਲੀ ਗਈ ਹੈ ਮੌਤ ਹੋ ਗਿਆ ਤੇ ਇਸ ਖਬਰ ਨੂੰ ਇਸ ਪੂਰੇ ਮਾਮਲੇ ਨੂੰ ਅਲੱਗ-ਅਲੱਗ ਐਂਗਲ ਤੋਂ ਹਾਜ਼ਰੀ ਨਾਲ ਦੇਖਿਆ ਜਾ ਸਕਦਾ ਹੈ ਆ ਕਿਉਂਕਿ ਜਦੋਂ ਅਜਿਹੇ ਆ ਮਾਮਲਾ ਬਹੁਤ ਸਾਹਮਣੇ ਆ ਜਾਂਦਾ ਹੈ ਬਹੁਤ ਵੱਡੇ ਪੱਧਰ ਤੇ ਵਿਰੋਧ ਹੁੰਦਾ ਹੈ ਤੇ ਇੱਕ ਤਰੀਕੇ ਦਾ ਡਿਪਰੈਸ਼ਨ ਵੀ ਹੋ ਜਾਂਦਾ ਹੈ ਟੈਨਸ਼ਨ ਵੀ ਹੋ ਜਾਂਦੀ ਹੈ ਚਿੰਤਾ ਵੀ ਜਰੂਰ ਹੁੰਦੀ ਹੈ ਤਾਂ ਉਹ ਵੀ ਇੱਕ ਵਜ੍ਹਾ ਤੇਈ ਜਾ ਸਕਦੀ ਹੈ ਕਿ ਹਾਰਟ ਅਟੈਕ ਆਇਆ ਹਾਰਟ ਅਟੈਕ ਦੇ ਨਾਲ ਜਿਹੜੀ ਕਿ ਮੌਤ ਹੋ ਗਈ ਕਿਉਂਕਿ ਜਦੋਂ ਲਗਾਤਾਰ ਤੇਜ਼ੀ ਦੇ ਨਾਲ ਇਹ ਵੀਡੀਓ ਪੂਰਾ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਹੈ ਲਗਾਤਾਰ ਵੱਖ-ਵੱਖ ਸਿੱਖ ਜਥੇਬੰਦੀਆਂ ਦੇ ਵੱਲੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾਂਦੀ ਹੈ ਸ਼ਰਮਣੀ ਕਮੇਟੀ ਵੱਲੋਂ ਸਖਤ ਇਤਰਾਜ਼ ਐ ਜੀਪੀਸੀ ਦੇ ਵੱਲੋਂ ਬਕਾਇਦਾ ਆ ਸਿੱਖ ਮਰਿਆਦਾ ਦਾ ਜੋ ਕਿ ਹਵਾਲਾ ਦਿੱਤਾ ਗਿਆ ਕਿ ਕਿਸੇ ਵੀ ਗੁਰੂ ਸਾਹਿਬ ਜੀ ਕਿਸੇ ਵੀ ਗੁਰੂ ਦੀ ਇਸ ਤਰੀਕੇ ਦੇ ਨਾਲ ਨਕਲ ਨਹੀਂ ਕੀਤੀ ਜਾ ਸਕਦੀ ਸਮਾਗ ਨਹੀਂ ਰਚਿਆ ਜਾ ਸਕਦਾ ਇਥੋਂ ਤੱਕ ਕਿ ਬਹੁਤ ਸਾਰੀਆਂ ਧਾਰਮਿਕ ਫਿਲਮਾਂ ਨਹੀਂ ਆ ਉਸ ਦੇ ਵਿੱਚ ਵੀ ਸਾਫ ਤੌਰ ਤੇ ਬਿਲਕੁਲ ਸਪਸ਼ਟ ਹੈ ਕਿ ਕਿਸੇ ਵੀ ਫਿਲਮ ਦੇ ਵਿੱਚ ਗੁਰੂ ਸਾਹਿਬ ਦਾ ਕਿਰਦਾਰ ਜੋ ਕਿ ਨਹੀਂ ਵਿਖਾਇਆ ਜਾ ਸਕਦਾ ਸ਼੍ਰੋਮਣੀ ਕਮੇਟੀ ਦੇ ਵੱਲੋਂ ਕਈ ਵਾਰ ਇਸ ਗੱਲ ਨੂੰ ਉਧਾਰਾਇਆ ਗਿਆ ਹੈ ਪਰ ਜਦੋਂ ਅਚਾਨਕ ਇਹ ਵੀਡੀਓ ਸਾਹਮਣੇ ਆਉਂਦਾ ਹੈ ਗੁਰੂ ਨਾਨਕ ਦੇਵ ਜੀ ਦਾ ਇੱਕ ਨਾਬਾਲਗ ਲੜਕੀ ਦੇ ਵੱਲੋਂ ਸਮਾਗ ਰਚਿਆ ਜਾਂਦਾ ਹੈ ਨਕਲ ਕੀਤੀ ਜਾਂਦੀ ਹੈ ਦਰਸਲ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ਪੁਰ ਮੌਕੇ ਘੜਾ ਕੇ ਇੱਕ ਧਰਮਸ਼ਾਲਾ ਦੇ ਵਿੱਚ ਇਹ ਪੂਰਾ ਸਮਾਗਮ ਰੱਖਿਆ ਗਿਆ ਸੀ ਆ ਜਿਸ ਲੜਕੀ ਵੱਲੋਂ ਦਰਸਲ ਇਹ ਪੂਰਾ ਸਮਾਗ ਰਚਿਆ ਗਿਆ ਜੋ ਕਿ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ ਉਸੇ ਲੜਕੀ ਦੇ ਮਾਮਾ ਸਾਡੇ ਨਾਲ ਜੁੜ ਚੁੱਕੇ ਨੇ ਸੋਨੂ ਔਜਾ ਆ ਸੋਨੂ ਜੀ ਆਪਕਾ ਸਵਾਗਤ ਹੈ ਨਿਊਜ਼ੀਟਨ ਪੰਜਾਬ ਪਰ ਆਪਸੇ ਵਿਸਥਾਰ से ਜਾਨਣਾ ਚਾਹਾਂਗੇ हाँ लड़की जो कि डिप्रेशन में बताई जा रही है आप उसकी कैसी तबीयत क्या हालत है उसके बारे में क्या जानकारी जो आपके पास हेलो जी मेरी आवाज सुन सुन पा रहे हाँ, हाँ, सुन पा रहे हो रहा हूं, सर लड़की को कोई दिक्कत नहीं है सर वो तेरह साल की मेरी भांजी है जी जिस दिन क्या है अमृतसर से ये उज्जैन से आपकी एस की जो टीम आई थी जी उनसे हमारी जब बात बात हुई तो थोड़ा सा उसको लग रहा था कि डर गई थी बच्ची है

सर देखिए उनको अगर इस बात का अंदाजा होता या हमारे सिंधी समाज को इस बात का अंदाजा होता तो कभी हम स्वरूप ऐसा नहीं बनाते बच्ची थी तेरह साल की बच्ची थी उसने अपना स्वरूप बनाया और उसने इच्छा जाहिर की भी और समाज वाले सब जितने सिंधी समाज के थे यहाँ कि उन्होंने भी उसका सहयोग किया उसको बनाने में और उन्होंने कहा कि ठीक है आप ले आइए कोई दिक्कत नहीं है बच्ची है गुरु नानक देव का जैसे राम लक्ष्मण सीता एक दिन पहले भी कार्यक्रम हुआ था वहाँ पे तो राम लक्ष्मण सीता शंकर भगवान सब बने थे तो हमारी भांजी थी वो भी गुरु नानक देव का स्वरूप बना के वो भी आई तो बस अपन अपने को ये सब बातें पता होती कि अगर ऐसी दिक्कत आने वाली तो अपन क्यों बनाते भाई हमको तो इस बात की जानकारी नहीं थी कि अगर ऐसा होता तो हम जान तो ये सब गलतियां करेंगे नहीं है ना नहीं सोनू जी जब वीडियो सामने पूरा आता है जो जैसे गुरु साहब की नकल की जाती है उसके बाद क्या आपसे लड़की से परिवार वालों से किसी की तरफ से कोई फोन किया गया रहा कैम किया गया या माफी की मांग की गई किसी तरीके का कोई प्रेशर था हाँ हमारे पास ऊपर से कुछ लोगों के फोन आ रहे थे कि आप लोगों ने बहुत बड़ी गलती की है ये है वो है तो हम लोगों ने कहा कि ठीक है गलती हुई है तो भाई वो नाबालिग बच्ची है अब गलती की तो अपन माफी मांग सकते हैं अब इससे बड़ी सजा क्या भाई जो सजा आप बोलेंगे हमको मंजूर है तो वहाँ से कुछ लोग उज्जैन से एस पी की जो टीम आई थी जी वो बोले कि आप गुरुद्वारे में आ जाइए गुरु ग्रंथ साहब के सामने माफी मांगिए तो हम लोग गुरुद्वारे बच्ची को लेके गए और हमने माफी मांगी बस लिखा पड़ी हुई माफीनामा हुआ पूरा हमने उनको लिख के सब दे दिया बस इसके बाद हमारी कोई भी बात नहीं हुई उनसे मतलब गुरुद्वारे में जाके पश्चात आप किया माफी मांग ली गई हाँ माफी मांगे कि भाई हमसे गलती हो गई है इस बात की हम माफी मांग रहे हैं और उन्होंने कहा है ठीक है हम ये माफीनामा आपका लेके जा रहे हैं और अकाल तक में हम ये माफीनामा आपका वो दे देंगे वहाँ से जो भी कार्रवाई होगी वो आप लोग आ जाइएगा वहाँ बस यही बात हुई है जी, हमारे पास जो जानकारी है कल भी किसी जत्ेबंदी की तरफ से आपसे आपके परिवार से कोई मुलाकात की गई है कोई बात की गई है हाँ जी हाँ जी हाँ जी कल भी कोई जत्थेबंदी आए थे शेडोल हमारे यहाँ तो उनसे भी हम लोग की बात हुई वो भी इन्हीं सब चीजों को लेके आए थे तो जब हम लोगों ने उनको बताया कि भाई अभी कुछ दिन, कुछ दिनों पहले उज्जैन से जो टीम आई थी हमने उनके सामने माफीनामा हो गया सब कुछ हो गया है तो बस वो बोले कि जो वस्त्र वस्त्र उनको आप पहनाए थे वो हम तो लोग को दे दीजिए जो कपड़े वो पहनी थी नहीं जथेबंदी जो आप बात कर रहे हैं कि आपसे मुलाकात की गई क्या आ, लोकल मध्य प्रदेश की वो जथेबंदी थी जहाँ पंजाब से गए थे वो लोग वो सर पंजाब से ही आए थे हाँ जी अच्छा क्या डिमांड क्या मांग क्या रखी गई उनकी तरफ से वो बस यही वो भी यही बोले कि आके अमृतसर में एक बार माफी मांग लीजिए और उन्होंने भी बस पहले आए तो वो बोले कि वो बच्ची से हमको मिलना है ये वो तो हमने कहा कि भाई बच्ची से क्या मिलना बच्ची से जो एसपीजी की जो टीम आई थी वो मिली उनसे पहली बार जब आए थे उन लोग तो उन सर कमेटी की टीम भी आई थी आपके पास उन्होंने क्या बोला क्या बोल रहे सर एजीपीसी की टीम ही आई थी आप बोल रहे हो हाँ एसपीजी की जो टीम आई थी तो उनसे भी हमारी जब बात हुई तो वो भी सब देखे माहौल यहाँ देखे कि वो साल की बच्ची है भाई अब नाबालिग नाबालिग बच्ची बच्ची है बच्ची है है जी अब अब गलती हो गई है, अब कोई जानबूझ के तो किया नहीं तो वो भी उस चीज को स्वीकार किए बोले ठीक है कोई दिक्कत नहीं है और वो पूरा हमसे माफीनामा लेके चले गए वो जी हाँ नहीं ऐसा ही बोला गया एचपीसी की टीम से जहाँ और किसी ज्बंदी से कि अमृतसर श्री अकाल तख साहब आके ऐसा जो पश्चात बोले वो नहीं एसपी जी ने जो टीम जो आई थी वो ये बोली कि हम आपको माफीनामा ले जाके अमृतसर अकाल तख्त में भेज देंगे कल को जो भी बातें होंगी या वहाँ से अगर आपको बुलावा आता है कि आप जा, आ जाइए वहाँ तो चले जाएंगे कोई दिक्कत नहीं है हम तो उसमें भी रेडी हैं हमको कोई दिक्कत नहीं है हम तो आज भी रेडी हैं कल भी रेडी हैं कि भाई अगर हमसे बच्ची ने गलती की है तो हमने उसकी माफी तो मांग ली है ठीक है अगर वहां से जो भी आदेश होगा हमको मान्य है कोई दिक्कत नहीं सोनू जी जो एक पूरी कमेटी बताई जा रही है उनके सेक्रेटरी थे जो के वीडियो में भी नजर आ रहे हैं कृष्ण सोनपाल जी ये भी खबर सामने आ रही है की उनकी हार्ट अटैक से मौत होगी उसके बारे में आपके पास कोई जानकारी हो सर एक्चुअल में हार्ट अटैक से मौत हुई है उनकी ये तो सत्य है और कुछ उनके पास कॉल भी आए थे अब ये जानकारी नहीं कि किनके कॉल आए थे लास्ट कॉल उन्हीं था कुछ उनसे इन्हीं सब में बात कोई कर रहा था और वो रात रात को कॉल आई थी और रात को वो सोए हैं और सुबह फिर वो उठे नहीं उनको अटैक आ गया है कब डेथ हुई उनकी ये जब एस की टीम आई थी जिस दिन जी। दूसरे दिन सुबह मतलब वजह जो हार्ट अटैक की बताई जा रही है हाँ जी अटैक से मौत हुई है जी। हां ठीक है सुन जी ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਵਾਸਤੇ ਤੁਹਾਨੂੰ ਹੋ ਜਾ ਸਾਡੇ ਨਾਲ ਜੁੜੇ ਜਿਹੜੇ ਕਿ ਜਿਸ ਲੜਕੀ ਦਰਸਲ ਨੇ ਪੂਰੀ ਨਕਲ ਕੀਤੀ ਜਾਂਦੀ ਸਵਾਗਤ ਅੱਛਾ ਗਿਆ ਉਹਨਾਂ ਦੇ ਮਾਮਾ ਲੱਗਦੇ ਨੇ ਉਹਨਾਂ ਦੇ ਬੰ ਨੂੰ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਬਕਾਇਦਾ ਉਸ ਤੋਂ ਬਾਅਦ ਗੁਰੂ ਘਰ ਦੇ ਵਿੱਚ ਪੂਰਾ ਪਰਿਵਾਰ ਜਾਂਦਾ ਲੜਕੀ ਜਾਂਦੀ ਉੱਥੇ ਜਾ ਕੇ ਪਛਤਾਵਾ ਕੀਤਾ ਜਾਂਦਾ ਮਾਫੀ ਮੰਗੀ ਜਾਂਦੀ ਹੈ ਗੁਰਦਾਰ ਸਾਹਿਬ ਮੱਥਾ ਟੇਕ ਕੇ ਇਹ ਦਰਸਲ ਪੂਰਾ ਮਾਮਲਾ ਤਾਂ ਉੱਥੇ ਇਸ ਦਿਨਾਂ ਜੁੜੀ ਹੋਈ ਇਹ ਵੀ ਵੱਡੀ ਖਬਰ ਹੈ ਕਿ ਜਿਹੜੇ ਪ੍ਰਬੰਧਕ ਕਮੇਟੀ ਜਿਸ ਦੇ ਬਲੇ ਪੂਰਾ ਪ੍ਰੋਗਰਾਮ ਧਰਮਸ਼ਾਲਾ ਦੇ ਵਿੱਚ ਹੁੰਦੀ ਕਿਹਾ ਗਿਆ ਉਹਨਾਂ ਦੇ ਸੈਕਟਰੀ ਦੀ ਹਾਰਟ ਅਟੈਕ ਦੇ ਨਾਲ ਮੌਤ ਹੋਈ ਇਸ ਦੇ ਵਿਚਾਲੇ ਇੱਕ ਆਡੀਓ ਵੀ ਸਾਹਮਣੇ ਆਉਂਦੀ ਹੈ ਜਿਸ ਦੇ ਵਿੱਚ ਕਿਸੇ ਜਥੇਬੰਦੀ ਦੇ ਕੋਈ ਆਗੂ ਨੇ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਜਾ ਰਹੀ ਹੈ ਕਿਸ਼ਨ ਸਿੰਘ ਸੋਨਪਾਲ ਦੇ ਨਾਲ ਝੰਕਾਇਆ ਵੀ ਜਾ ਰਿਹਾ ਹੈ ਉਸ ਤੋਂ ਬਾਅਦ ਜੇ ਖਬਰ ਸਾਹਮਣੇ ਆਉਂਦੀ ਹੈ ਕਿ ਰਾਤ ਵੇਲੇ ਜੋ ਕਿ ਕਿਸ਼ਨ ਸਿੰਘ ਸੋਨਪਾਲ ਨੂੰ ਹਾਰਟ ਅਟੈਕ ਆਇਆ ਤੇ ਹਾਰਟ ਅਟੈਕ ਦੇ ਨਾਲ ਹੀ ਉਹਨਾਂ ਦੀ ਜਾਨ ਚਲੀ ਗਈ ਆਡੀਓ ਵੀ ਸਾਹਮਣੇ ਹੈ ਉਹ ਵੀ ਤੁਹਾਨੂੰ ਇੱਕ ਵਾਰ ਸੁਣਾਉਣੀ ਹੈ ਉਸ ਦੇ ਵਿੱਚ ਆ ਕੀ ਕੁਝ ਪੂਰੀ ਵਾਰਤਾ ਲਾਪ ਹੁੰਦੀ ਹੈ ਕਿਸ਼ਨ ਜੀ ਮੈਂ ਬਾਬਾ ਪਰਮਜੀਤ ਸਿੰਘ ਅਕਾਲੀ ਬੋਲਦਾ ਸੇਵਾਦਾਰ ਆਂ ਸ਼੍ਰੀ ਅਮਰਸਰ ਸਾਹਿਬ ਤੋਂ ਜੀ ਜੀ ਹਾਂ 2 ਮਿੰਟ ਕਰਨੀ ਤੁਹਾਡਾ ਨਾ ਵਿਚਾਰ ਜੇ ਬੋਲੀ ਜਿਹੜੀ ਉਹ ਇੱਕ ਵੀਡੀਓ ਵਾਇਰਲ ਹੋ ਰਹੀ ਯਾਰ ਜਿਹਦੇ ਵਿੱਚ ਤੁਸੀਂ ਕਿਸੇ ਮਨੁੱਖ ਨੂੰ ਜਾਂ ਕਿਸੇ ਬੱਚੇ ਨੂੰ ਪਤਾ ਨਹੀਂ ਕੌਣ ਆ ਵੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਰੂਪ ਬਣਾ ਕੇ ਜੀ ਤੇ ਉਹ ਤੁਸੀਂ ਜਿਹੜਾ ਉਹ ਟਕਵਾਂਜਲ ਚ ਆ ਸੀਗਾ ਜੋ ਤੁਸੀਂ ਕਰ ਰਹੇ ਸੀਗੇ ਉਹ ਜੀ वो मतलब सारा दे नहीं वो क्या हुआ दादाजी की गलती से बच्चे ही जो है उसने स्वरूप में आ गई जिसकी हम लोग को जानकारी नहीं थी तो आज हम लोग गुरुद्वारा प्रबंधक कमेटी के पास कल भी गए थे आज भी गए थे तो हम लोग ने गलती के लिए अरदास भी करवा ली और माफी नामा भी लिख के दे दिया ਹਾਂ ਇਹ ਹਮ ਲੋਕ ਸੇ ਭੂਲ ਵਰ ਸੰਗਿਆਨਤਾ ਮੈਂ ਉਹ ਬੱਚੀ ਸੇ ਗਲਤੀ ਹੋ ਗਈ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਜੀ ਵੀ ਜਿਹੜੀ ਉਹ ਬੱਚੀ ਆ ਜਾਂ ਜੋ ਕੌਣ ਜੋ ਵੀ ਸੀ ਉਹ ਬੱਚਾ ਸੀ ਬੱਚੀ ਸੀ ਜੀ ਉਹਨੇ ਇਹ ਕਿਉਂ ਨਹੀਂ ਗਲਤੀ ਕਰਤੀ ਵੀ ਰੋਡ ਦੇ ਉੱਤੇ ਟਰੱਕ ਚੱਲਦੇ ਗੱਡੀਆਂ ਚੱਲਦੀਆਂ ਕਿਸੇ ਥੱਲੇ ਆਏ ਕਿਉਂ ਨਹੀਂ ਮਰ ਗਈ ਤੁਸੀਂ ਤੁਸੀਂ ਇਹ ਕੀ ਸੋਚਦੇ ਹੋ ਬਹੁਤ ਸੌਖਾ ਤਰੀਕਾ ਵਾ ਵੀ ਪਹਿਲਾਂ ਗੁਨਾਹ ਕਰੋ ਤੇ ਗੁਨਾਹ ਕਰਕੇ ਤੇ ਫਿਰ ਜਾ ਕੇ ਮਾਫੀ ਮੰਗ ਲਓ ਤੇ ਉਹੋ ਜੇ ਤੁਹਾਨੂੰ ਜਿਹੜੇ ਉਹ ਗਾੜੀਆਂ ਮaaf ਕਰਨ ਵਾਲੇ ਉੜ ਗਏ ਜਿਨ੍ਹਾਂ ਤੁਹਾਨੂੰ ਮaaf ਕਰਤਾ ਜਾਂ ਕਰ ਦੇਣਗੇ ਇਹ ਪਤਾ ਗੱਲ ਕੀ ਆ ਅਛਾ ਤੁਹਾਨੂੰ ਨਹੀਂ ਪਤਾ ਵੀ ਗੁਰੂਆਂ ਦੇ ਪਾਸ਼ਾ ਦਾ ਰੂਪ ਨਹੀਂ ਕੋ ਬਣਾ ਸਕਦਾ ਮੰਨ ਲਓ ਇੱਕ ਮਿੰਟ ਵਾਸਤੇ ਵੀ ਉਹ ਬੱਚੀ ਨੇ ਗਲਤੀ ਕੀਤੀ ਆ ਜਦ ਕਿ ਹੈ ਨਹੀਂ ਜਾਣ ਬੁਝ ਕੇ ਨਹੀਂ ਜੋ ਵੀ ਲਾ ਲਓ ਤੇ ਜਦੋਂ ਉਹ ਆਈ ਜਦੋਂ ਉਹ ਆ ਰਹੀ ਸੀ ਜਦੋਂ ਤੁਸੀਂ ਉਹ ਸਾਰਾ ਕੁਝ ਕਰ ਰਹੇ ਸੀ ਤੁਸੀਂ ਉਦੋਂ ਕਿਉਂ ਨਹੀਂ ਰੋਕਿਆ ਬੱਚੇ ਨੂੰ ਤੁਸੀਂ ਉਦੋਂ ਕਿਉਂ ਨਹੀਂ ਬਹੁ ਫੜ ਕੇ ਕਹਿ ਦਿੱਤਾ ਵੀ ਨਾ ਪੋਤੇ ਕੰਮ ਨਹੀਂ ਕਰਨਾ ਲਾ ਦੇਆ ਸਾਰਾ ਕੁਝ ਕਾ ਗੁਰੂ ਜੀ ਹਮ ਲੋਕ ਤੋਂ ਸਮਾਜ ਕੇ ਮਾਮੂਲੀ ਸਦਰਸ ਹੈ। ਉਹ ਉਹ ਬੱਚੀ ਵਹਾਂ ਤੇ ਕਥਾ ਕੀਰਤਨ ਚੱਲ ਰਹਾਤਾ ਗੁਰੂ ਗ੍ਰੰਥ ਸਾਹਿਬ ਜੀ ਕਾ। ਉਹ ਉਹ ਬੱਚੀ ਵਹਾਂ ਤੇ ਸਰੂਪ ਲੈ ਕੇ ਆ ਗਈ। ਮੈਂ ਤਾਂ ਤੁਹਾਨੂੰ ਉਹੀ ਸਵਾਲ ਕਰਦਾ ਵੀ ਮੰਨ ਲੋ ਬੱਚੀ ਸਰੂਪ ਲੈ ਕੇ ਆ ਗਈ ਸਹੀ ਤੇ ਤੁਸੀਂ ਜਦੋਂ ਉਹ ਆ ਰਹੀ ਆ ਉਦੋਂ ਤੇ ਨਾਲ-ਨਾਲ ਸਾਰੇ ਚੱਲ ਰਹੇ ਆ ਉਹਦੀ ਵੀਡੀਓ ਬਣ ਰਹੀ ਆ ਉਹ ਉੱਥੇ ਬੈਠ ਰਹੀ ਆ ਸਾਰਾ ਟਕਵਾਂਜ ਜਿਹੜਾ ਵਾ ਉਹ ਸਾਰਾ ਚੱਲ ਰਿਹਾ ਵਾ ਉਦੋਂ ਕਿਉਂ ਨਹੀਂ ਤੁਸੀਂ ਗੁੱਟੋਂ ਫੜ ਕੇ ਉਹਨੂੰ ਇਹ ਗੱਲ ਕਹਿ ਦਿੱਤੀ ਜਾਂ ਉਹਨੂੰ ਬਾਹਰ ਲੈ ਕੇ ਦਰਬਾਰ ਚੌਂਕ ਮਹਾਰੇ ਦੀ ਹੁਰੀ ਚੋਂ ਵੀ ਨਾ ਪੁੱਤੇ ਤਾਂ ਗਲਤ ਕੀਤਾ ਤੂੰ ਤੁਸੀਂ ਤਾਂ ਸਾਰੇ ਇੰਜੋਏ ਕਰ ਰਹੇ ਹੋ ਉੱਥੇ ਇਹ ਤਾਂ ਜਿਵੇਂ ਪੂਰੇ ਐ ਪਲੈਨਿੰਗ ਕਰਕੇ ਪੂਰਾ ਸੋਚ ਸਮਝ ਕੇ ਕਿ ਕਿੱਦਾਂ ਸਿੱਖਾਂ ਦਾ ਮੂੰਹ ਚਲਾਉਣਾ ਜਿਹੜੇ ਤੁਸੀਂ ਸਿੰਧੀ ਸਮਾਜ ਦੇ ਭੈਣ ਭਰਾ ਨੇ ਨਾ ਇੰਨਾ ਸਤਿਕਾਰ ਕਰਦੇ ਨੇ ਗੁਰੂ ਰੰਗ ਬਾਛਾ ਜੀ ਦਾ ਮੈਂ ਆਪਣੀ ਅੱਖੀਂ ਦੇਖਦਾ ਵਾਂ अभी हम लोग ग्यारह दिन समाज के साथ प्रभात फेरी वगैरह निकाल रहे थे सब हाँ। कुछ कर रहे थे कर रहे थे और गुरु ग्रंथ साहब जी के प्रति हम लोग समर्पित हैं, जी अब हम लोग तो समाज के छोटे सदस्य है डिफेंड करने डिफेंड करना अपने आप न ਨਹੀਂ ਮਤਲਬ 바కి ਅਬ ਕਿਆ ਹੈ ਹਮ ਲੋਗ ਤੋ ਗੁਰੂ ਗ੍ਰੰਥ ਸਾਹਿਬ ਜੀ ਕੇ ਪ੍ਰਤੀ ਸ਼ਰਧਾ ਔਰ ਸਮਰਪਣ ਸੇ ਹੈ ਅਬ ਅਨਜਾਨੇ ਮੇ ਜੋ ਵੀ ਗਲਤੀ ਹੋ ਗਈ ਬਸ ਇਹੀ ਤਾ ਕਰਕੇ ਤੇ ਤੁਹਾਨੂੰ ਬੜੇ ਪ੍ਰੇਮ ਸਤਕਾਰ ਨਾਲ ਗੱਲ ਕਰ ਰਹਾ ਨਹੀਂ ਤੇ ਮੇਰੀ ਟੋਨ ਇਹ ਨਹੀਂ ਹੁੰਦੀ ਮੇਰੀ ਭਾਸ਼ਾ ਸ਼ਾਇਦ ਇਹ ਨਾ ਹੁੰਦੀ ਮੈਂ ਇਸੇ ਕਰਕੇ ਤੁਹਾਡਾ ਸਤਕਾਰ ਕਰਦਾ ਵੀ ਤੁਸੀਂ ਬਹੁਤ ਵਧੀਆ ਗੱਲ ਆ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨਦੇ ਹੋ ਗੁਰਬਾਣੀ ਪੜ੍ਹਦੇ ਹੋ ਗੁਰੂ ਗ੍ਰੰਥ ਸਾਹਿਬ ਦਾ ਹਨਾ ਉਹਨਾਂ ਨੂੰ ਪੂਜਦੇ ਹੋ ਪਰ ਇਹਦਾ ਮਤਲਬ ਇਹ ਨਹੀਂ ਨਾ ਹੈਗਾ ਵੀ ਤੁਹਾਨੂੰ ਕੋਈ ਲਾਇਸੈਂਸ ਮਿਲ ਗਿਆ ਵਾ ਵੀ ਤੁਸੀਂ ਜੋ ਤੁਹਾਡਾ ਦਿਲ ਕਰੂਗਾ ਤੁਸੀਂ ਉਹ ਕਰੋਗੇ ਨਹੀਂ ਨਹੀਂ ਐਸਾ ਕabhi ਸੁਪਨੇ ਮੇ ਵੀ ਨਹੀਂ ਸੋਚेंगे ہم لوگ اور ਨਾ ਕabhi ਇਸ ਤਰ੍ਹਾਂ ਕੀ ਬੇਅਦਬੀ ਕਰ ਸਕਤੇ ਹਨ ਤੁਸੀਂ ਇਹ ਕੰਮ ਕਰੋ ਵੇਖੋ ਮੈਂ ਤਾਂ ਕੋਈ ਨਹੀਂ ਹੈਗਾ ਕਿ ਤੁਹਾਨੂੰ ਇਹ ਗੱਲ ਕਵਾਂਗੇ ਮਾਫੀ ਮੰਗ ਲਓ ਜਾਂ ਮaaf ਕਰ ਦਾਂਗੇ ਜਾਂ ਇਦਾਂ ਦਾ ਮੇਰੇ ਮੂੰਹ 'ਤੇ ਵਰਡ ਹੈ ਨਹੀਂ ਨਾ ਮੇਰੀ ਔਕਾਤ ਆ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਮੇਰਾ ਵੀਰ ਸਾਰੇ ਆ ਕੇ ਜਲਦੀ ਤੋਂ ਜਲਦੀ ਜਿੰਨੀ ਤੁਹਾਡੀ ਉਹ ਟੀਮ ਆ ਸਮੇਤ ਉਸ ਬੱਚੇ ਦੇ ਤੇ ਅਕਾਲ ਤਖਤ ਸਾਹਿਬ ਆ ਕੇ ਤੇ ਪੇਸ਼ ਹੋ ਕੇ ਤੇ ਉਥੇ ਮਾਫੀ ਮੰਗੋ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਜੋ ਪ੍ਰੋਸੀਜਰ ਆ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਪੈਰਾਂ ਜੁੜੀ ਲਈ ਜਾਵੇ ਜਾਂ ਕਿਸੇ ਇੱਕ ਦੀ ਲਈ ਜਾਵੇ ਕਿਉਂਕਿ ਅਕਾਲ ਤਖਤ ਸਾਹਿਬ ਦੀ ਵੀ ਇੱਕ ਮਰਿਆਦਾ ਵਾ ਜੀ ਜੀ ਉਥੇ ਆ ਕੇ ਪੇਸ਼ ਹੋਵੋ ਜੋ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਤੁਹਾਨੂੰ ਹੁਕਮ ਹੋਵੇ ਉਸ ਹੁਕਮ ਦੇ ਉੱਤੇ ਪਹਿਰਾ ਦਿਓ ਕਿਉਂਕਿ ਤੁਸੀਂ ਗਲਤੀ ਨਹੀਂ ਕੀਤੀ ਤੁਸੀਂ ਕੀਤਾ ਵੀਰੇ ਨਾ ਦੇਖੋ ਬਹੁਤ ਵੱਡਾ ਗਲਨਾ ਕੀਤਾ ਵਾ ਨਹੀਂ ਨਹੀਂ ਜੈਸਾ ਆਪ ਲੋ ਆਦੇਸ ਦੇਗੇ ਹਮ ਲੋ ਸਿੰਦੀ ਸਮਾਜ ਚੜੋਲ ਕਭਈ ਕਰੇਗਾ ਜਾਂ ਤੁਸੀਂ ਆਪ ਸਿੱਧਾ ਜਾਂ ਗੁਰਪ੍ਰੀਤ ਸਿੰਘ ਰਿੰਕੂ ਵੀਰ ਜਿਹਦਾ ਤੁਹਾਡਾ ਜੇ ਕੰਟੈਕਟ ਹੈਗਾ ਵੀਰ ਨਾਲ ਤੇ ਤੁਸੀਂ ਉਹਨੂੰ ਵੀਰ ਨੂੰ ਮਿਲ ਲਓ ਠੀਕ ਹੈ ਜੀ ਜੀ ਤੇ ਉਹ ਤੁਹਾਨੂੰ ਗਾਈਡ ਕਰ ਦੇਗਾ ਉਹਨਾਂ ਦਾ ਚਲੋ ਸਤਕਾਰ ਪੇਮ ਪਿਆਰ ਉਹਨਾਂ ਦਾ ਬਣਿਆ ਵਾ ਉਹ ਇੱਥੇ ਗੱਲ ਕਰ ਲੈਣਗੇ ਜੀ ਜੀ ਤੇ ਮੇਰਾ ਵੀਰ ਬਹੁਤ ਜਲਦੀ ਤੇ ਆ ਸ਼੍ਰੀ ਅਕਾਲ ਤਖਸਾਲ ਸਾਹਿਬ ਪੇਸ਼ ਹੋ ਜਾਓਗੇ ਤੇ ਜੋ ਕਾਂਤਕ ਸਾਹਿਬ ਵੱਲੋਂ ਹੁਕਮ ਹੋਊਗਾ ਉਹਨੂੰ ਸਿਰ ਮੱਥੇ ਪ੍ਰਵਾਨ ਕਰੋ ਜੀ ਗਾਂ ਤੋਂ ਇਦਾਂ ਦੀ ਕੋਈ ਗਲਤੀ ਇਹ ਤਾਂ ਤੁਸੀਂ ਗਲਤੀ ਕੀਤੀ ਮੈਂ ਕਹਿੰਨਾ ਗੁਰੂ ਨਾਨਕ ਪਾਸ਼ਾ ਦੀ ਮੂਰਤੀ ਵੀ ਆਪਾਂ ਨਹੀਂ ਰੱਖਣੀ ਪਤਾ ਗੱਲ ਕੀ ਹੈ ਵੇਖੋ ਜੇ ਤੁਸੀਂ ਗੁਰੂ ਨਾਨਕ ਪਾਸ਼ਾ ਨੂੰ ਗੁਰੂ ਮੰਨਦੇ ਜੇ ਨਾ ਤੇ ਫਿਰ ਆਪਾਂ ਉਹਦੀ ਗੱਲ ਵੀ ਮੰਨਣੀ ਆ ਜੀ ਜੀ ਤੇ ਮਹਾਰਾਜ ਨੇ ਤਾਂ ਖੰਡਣ ਕੀਤਾ ਨਾ ਸਾਰੀ ਚੀਜ਼ਾਂ ਦਾ ਜੀ ਜੀ ਮਹਾਰਾਜ ਨੇ ਮੂਰਤੀ ਪੂਜਾ ਦਾ ਖੰਡਣ ਕੀਤਾ ਹੋਇਆ ਜੀ ਆਪਾਂ ਨੂੰ ਗੁਰਨਾਨਕ ਪਾਤਸ਼ਾਹ ਦੀ ਮੂਰਤੀ ਬਣਾ ਕੇ ਹੀ ਪੂਜਣ ਲੱਗ ਪਈਏ ਜਾਂ ਉਹਨਾਂ ਦਾ ਸਰੂਪ ਕਿਸੇ ਮਨੁੱਖ ਨੂੰ ਆਪਣੀ ਔਕਾਤ ਹੀ ਨਹੀਂ ਹੈਗੀ ਇੰਨੀ ਜੀ ਜਿੱਦਾਂ ਮਰਜ਼ੀ ਕੋਈ ਆਖੇ ਵੀ ਮੈਂ ਬਹੁਤ ਵੱਡਾ ਸੇਖ ਹਾਂ ਬਹੁਤ ਮਤਲਬ ਗੁਰਨਾਨਕ ਪਾਤਸ਼ਾਹ ਦੇ ਨੇੜੇ ਆ ਪਿਆਰ ਕਰਦਾ ਵਾਂ ਜਿੱਦਾਂ ਮਰਜ਼ੀ ਹੋ ਜੇ ਭਾਵੇਂ ਪਰ ਕਦੀ ਵੀ ਇੰਨੀ ਔਕਾਤ ਨਹੀਂ ਇੰਨਾ ਹੀਆ ਨਹੀਂ ਪੈ ਸਕਦਾ ਵੀ ਗੁਰਨਾਨਕ ਪਾਤਸ਼ਾਹ ਜੀ ਦੇ ਬਾਰੇ ਵੀ ਉਹਨਾਂ ਦਾ ਉਹਦਾਂ ਦਾ ਸੀ ਬਣ ਜੀਏ ਚਰਨਾਂ ਦੀ ਧੂੜ ਦੇ ਬਰਾਬਰ ਵੀ ਨਹੀਂ ਹੈਗੇ ਆਪਾਂ ਤਾਂ ਜੀ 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 ਸੁਇਸ਼ ਕਰਕੇ ਮੇਰਾ ਭਰਾ ਬੜੀ ਮੈਂ ਤੁਹਾਨੂੰ ਅੱਜ ਅਜਨਾਂ ਦੇ ਕਿ ਹਾਰਟ ਟੈਗ ਦੇ ਨਾਲ ਮੌਤ ਹੋਈ ਹੈ ਦਰਸ਼ਕ ਉਸੇ ਮੌਤ ਤੋਂ ਪਹਿਲਾਂ ਦਾ ਦਰਸ਼ਕ ਨੇ ਫੋਨ ਕਾਲ ਹੈ ਫੋਨ ਕਰਕੇ ਸਿੱਧੇ ਤੌਰ ਤੇ ਆ ਜੋ ਗੁਰੂ ਸਾਹਿਬ ਦੀ ਗੁਰਨਾਨਕ ਦੇਵ ਜੀ ਦੀ ਨਕਲ ਕੀਤੀ ਗਈ ਸਮਾਗ ਰਚਿਆ ਗਿਆ ਉਸ ਦਾ ਸਿੱਧੇ ਤੌਰ ਤੇ ਜੋ ਕਿ ਇਹ ਵਿਰੋਧ ਕੀਤਾ ਗਿਆ ਇਹ ਪਹਿਲਾਂ ਦੀ ਫੋਨ ਕਾਲ ਹੈ ਤੇ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਹਾਰਟ ਐਟੈਕ ਦੇ ਨਾਲ ਜੋ ਕਿ ਮੌਤ ਹੋਈ ਹੈ ਹਾਰਟ ਐਟੈਕ ਮੌਦੀ ਵਜ੍ਹਾ ਦੱਸੀ ਜਾ ਰਹੀ ਹੈ ਉਹ ਫੈਕਟਰੀ ਜਿਹੜੇ ਕਿ ਪ੍ਰਬੰਧਕ ਉਸ ਵੀਡੀਓ ਦੇ ਵਿੱਚ ਵੀ ਉਹ ਨਾਬਾਲਗ ਲੜਕੀ ਦੇ ਨਾਲ ਨਜ਼ਰ ਆ ਰਹੇ ਨੇ ਤਾਂ ਗੁਰੂ ਸਾਹਿਬ ਦਾ ਸਮਾਗ ਰੱਖਣ ਦਾ ਦਸਤਲੇ ਪੂਰਾ ਮਾਮਲਾ ਤੇ ਇਸ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਹੈ ਇਹ ਵੱਡੀ ਅਪਡੇਟ ਹੈ ਸਵਾਂਗਰੇਸ਼ਨ ਵਾਲੀ ਲੜਕੀ ਡਿਪਰੈਸ਼ਨ ਦਾ ਸ਼ਿਕਾਰ ਹੋਈ ਹੈ ਲਗ ਕਿ ਉਹਨਾਂ ਦੇ ਮਾਮਾ ਸਾਡੇ ਨਾਲ ਜੁੜੇ ਹੁੰਦਾ ਕਹਿੰਦੇ ਹਨ ਬਿਲਕੁਲ ਠੀਕ ਠਾਕ ਇਸ ਤਰੀਕੇ ਦੀ ਆ ਡਿਪਰੈਸ਼ਨ ਵਾਲੀ ਗੱਲ ਕੋਈ ਨਹੀਂ ਆ ਉੱਥੇ ਪ੍ਰਬੰਧਕਾਂ ਦੀ ਜਥੇਬੰਦੀ ਦੇ ਸੈਕਟਰੀ ਜਿਹਨਾਂ ਦਾ ਨਾਮ ਕਿਸ਼ਨ ਸੋਨਪਾਲ ਉਹਨਾਂ ਦੀ ਹਟਟੈਗ ਦੇ ਨਾਲ ਮੌਤ ਹੋ ਗਈ ਹੈ ਸਿੰਧੀ ਸਮਾਜ ਦੇ ਦਰਸਲੇ ਧਰਮਸ਼ਾਲਾ ਦੇ ਵਿੱਚ ਜਿਹੜਾ ਕਿ ਇਹ ਪ੍ਰੋਗਰਾਮ ਰੱਖਿਆ ਗਿਆ ਸੀ ਕਿ ਨਾਬਾਲਗ ਲੜਕੀ ਨੇ ਆ ਗੁਰੂ ਸਾਹਿਬ ਦਾ ਸਵਾਂਗ ਰਚਾ ਚ ਉਸ ਤੋਂ ਬਾਅਦ ਸਿੱਖ ਜਥੇਬੰਦੀਆਂ ਦੇ ਵੱਲੋਂ ਸ਼ਮੂਣੀ ਕਮੇਟੀ ਦੇ ਵੱਲੋਂ ਆ ਉਸ ਪੂਰੀ ਵੀਡੀਓ ਨੂੰ ਲੈ ਕੇ ਸਮੰਗ ਰਚਨ ਨੂੰ ਲੈ ਕੇ ਸਖਤ ਇਤਰਾਜ ਜਤਾਇਆ ਗਿਆ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਆ ਹਾਲਾਂਕਿ ਲੜਕੀ ਦੇ ਮਾਮਾ ਸਾਡੇ ਨਾਲ ਜੁੜੇ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਗੁਰੂ ਘਰ ਦੇ ਵਿੱਚ ਜਾ ਕੇ ਉਹਨਾਂ ਦੇ ਵੱਲੋਂ ਪਛਤਾਵਾ ਕੀਤਾ ਗਿਆ ਆ ਸਾਡੇ ਨਾਲ ਇਸੇ ਪ੍ਰਬੰਧਕ ਕਮੇਟੀ ਨਾਲ ਜੁੜੇ ਹੋਏ ਰਮੇਸ਼ ਖੱਤਰੀ ਸਾਡੇ ਨਾਲ ਜੁੜ ਚੁੱਕੇ ਨੇ ਰਮੇਸ਼ ਜੀ ਤੁਹਾਡਾ ਸਵਾਗਤ ਹੈ ਨਿਊਜ਼ 8 ਪੰਜਾਬ ਤੇ

सचिव थे सेक्रेटरी थे कमेटी के जी। और ये हार्ट अटैक इनको सवेरे अन ने साढ़े छह बजे बजे करीब हुआ जी। अस्पताल ले गए वहाँ पर ट्रीटमेंट चालू नहीं हो सका और उनकी डेथ हो गई। एक्चुअली दरअसल जो हमारे अकाल तख्त अमृतसर के कहे अनुसार जो उज्जैन से जी। बाबा ज्ञानी बलदेव सिंह जी आए थे उनके साथ जत्था था चार बंदों का तो वो हमारे शेडोल आए थे और हमने उनसे बाकायदा माफी मांगी कि हम लोगों से गलती हुई है अनजाने में ये सब कुछ हो गया और हमने लिखित माफीनामा भी अकाल तख्त के पेश कर दिया जी। कि जो उन लोगों का गलती हमारी हुई है हम उसको मानते हैं और जो अकाल तो इसके निर्णय लेगा हम उसको स्वीकार करेंगे लेकिन इसी बीच कुछ और भी वीडियो कुछ बंदों के द्वारा किशन संपाल जी के पास गए वो दहशत में थे और कुछ बता नहीं पाए चंदा भला आदमी और 22 तारीख को वो जत्थेदार आए थे बाबा जी ज्ञानी बलदेव सिंह जी उनके सामने भी रहे सात आठ बजे रात तक हमारे साथ थे बारह बजे रात एक बजे सिंह आए थे कहा से पंजाब से आए थे ये उज्जैन से आए थे ठीक है उज्जैन में अकाल तख्त की पीठ है वहाँ पे ये अकाल तख्त के कुछ मेंबर भी हैं शायद ठीक है और एमपी छत्तीसगढ़ और महाराष्ट्र के इंचार्ज अपने आप को बता रहे थे हेलो हाँ जी बात सुन रहा आपकी हाँ वो अपने आप को इंचार्ज बता रहे थे और अकाल तख्त के नाम से एड्रेस करके उन्होंने बोला कि लिखित माफीनामा भी माफीनामा भी दे दिया था और बात खत्म हो गई थी लेकिन अब उसके बाद भी किशन जी के पास कुछ और भी वीडियो कॉल आए ये वॉइस कॉल आए अब वजह क्या रही लेकिन बंदा आपकी बात हुई थी उनके बाद वीडियो सामने आने के बाद किशन सोनपाल से आ, कैसे बातचीत की उनके तरफ से क्या डिप्रेशन में लग रहे थे वो डिप्रेशन क्या बोल रहे थे बताओ कैसे क्या हो गया हमको बोल रहे हैं कि तुरंत अकाल तखत पहुंचो हम तो कैसे पहुंच सकते हैं बिजनेस में मैं अकेला यहां पर देखता हूं मेरा बच्चा है उनका कप, लंबा छोड़ा कारोबार भी है तो, अ, अकाल तक तुरंत पहुंचने के लिए बोल रहे हैं सामने तो का सब ठंडा हो जाएगा आप निश्चिंत रहो कोई ऐसी बात नहीं है और हम सब लोग चलेंगे आप अकेले नहीं जाओगे जब भी जाएंगे तो हमारी पूरी कमेटी चलेगी और गुनाह हुआ है हमको गुरुदर जाने में क्या दिक्कत है और इसी बहाने हमको गुरुदर से बुलावा आ रहा है हम जाकर के अमृतसर में मत्था टेकेंगे चलेंगे हम लोगों की गुरु साहब के प्रति श्रद्धा है भावना है हम उनका सम्मान करते हैं ऐसा कुछ बात हुई उसके बाद सवेरे सात बजे हमारे पास फोन आया कि दस मिनट पहले वो नहीं रहे जी आ, क्या सेक्रेटरी थे इस पूरी कमेटी के आ, सोनपाल जी हाँ से। उस वीडियो में शायद नजर आ रहे हैं जो वीडियो सामने आया था जिसमें कि लड़की की तरफ से हाँ, उसमें रचा वो बंदा गुरु नानक जी का जो स्वरूप बन के बच्ची आई थी जी उसको लेके जा रहे हैं संगत के बीच में जी अरमेश जी ये जी भी खबर सामने आ रही है जिससे लड़की की तरफ से ये गुरु साहब की नकल की गई वो भी डिप्रेशन में ऐसी कोई खबर वो डिप्रेशन तो उसी दिन बाबा बंदे सिंह जी ने भी देख लिया था वो इतना डिप्रेशन में थी कि माफी मांगने में भी वो उसके मुंह से एक शब्द भी नहीं निकल रहा था और बाबा जी ने भी उसको बोला की बस माफी मांग लो और तुम जाओ जी और उसके बाद वो दो दिन तक तो मेरे ख्याल में स्कूल भी नहीं गई उसके बाद तो मैं यहाँ अंबिकापुर आ गया हूँ मेरी मिसेस की तबीयत ठीक नहीं थी तो बच्चों के पास आ गया जी लेकिन कल तक तो मेरे को जानकारी थी कि वो डिप्रेशन में है उसके मामा जी की जो बात बता रहे थे आपकी मामा जी बोल रहे हैं तो मामा जी तो बाहर रहते हैं वो शेड्यूल में तो नहीं रहते हरमे जी आप भी गए थे बच्चे के साथ गुरु घर में वहाँ पे माफी मांगने के लिए पश्चात करना हाँ गया था मैं भी गया था बाईस तारीख की बात है ठीक है बाईस नवम्बर बाईस नवम्बर जी हाँ जी और जो किशन सोनपाल जी है उनके बाकी फैमिली मेंबर क्या वहां पे शेड्यूल में रहने वाले थे कहाँ के रहने वाले थे वो हाँ, शैडौ, के रहने वाले हैं जी किसी से धार्मिक सज्जन पुरुष जी, जी। सब धर्मों के प्रति उनका लगाव था हर मंदिर जगह गए जहाँ भी कोई धार्मिक काम होता था वो पहनते ही गेरू कपड़ा से गेरू कुर्ता ही पहनते थे जी हाँ जी रमेश जी जब सामने आता है आपको भी किसी की तरफ से फोन किया गया किसी की तरफ से मुलाकात की गई गई ये मांग की कि तो माफी गयी नांदेड़ से भी आया दिल्ली से भी आया आपके अमृतसर से भी आया कई फोन आए जिसका मेरे पास रिकॉर्ड नहीं है सबसे मैंने दो ही शब्द कहे आपकी सुप्रीम बॉडी जो है सिख समाज की वो अकाल तखत अमृतसर में है वहाँ पे हमारा माफीनामा हो चुका है और